ਕਬੀਰ ਆਈ ਮੁਝੈ ਪਹਿ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕਬੀਰ ਸਾਹਿਬ ਕਹਿੰਦੇ ਨੇ, ਜਿਹੜੀ ਹਉਮੈ ਹੈ ਇਹਨੇ ਮੇਰੇ ਜੀਵਨ ਵਿੱਚ ਅਨੇਕਾਂ ਤਰੀਕਿਆਂ ਦੇ ਨਾਲ ਮੈਨੂੰ ਪ੍ਰਭਾਵਿਤ ਕਰਨ ਦਾ ਯਤਨ ਕੀਤਾ, ਪਰ ਮੈਨੂੰ ਮੇਰੇ ਸਤਿਗੁਰੂ ਨੇ ਬਚਾ ਲਿਆ। ਕਿਸੇ ਤਰੀਕੇ ਦੇ ਨਾਲ ਵੀ ਜਿਹੜੀ ਹਉਮੈ ਹੈ ਇਹ ਮੇਰੇ ਤੇ ਆਪਣਾ ਪ੍ਰਭਾਵ ਨਹੀਂ ਪਾ ਸਕੀ, ਕਿਉਂਕਿ ਮੇਰੇ ਕੋਲ ਸਤਿਗੁਰੂ ਦੀ ਬਖਸ਼ੀ ਹੋਈ ਮੱਤ ਸੀ, ਗੁਰੂ ਦੀ ਬਖਸ਼ੀ ਹੋਈ ਸਮਝ ਸੂਝ ਮੇਰੇ ਕੋਲ ਸੀ ਤੇ ਮੇਰਾ ਤੇ ਭਾਈ ਇਸ ਹਉਮੈ ਤੋਂ ਬਚਾਅ ਹੋ ਗਿਆ। ਇਹਦਾ ਭਾਵ ਇਹ ਹੈ ਕਿ ਆਮ ਮਨੁੱਖ ਦਾ, ਜਿਹੜਾ ਮਨੁੱਖ ਸਤਿਗੁਰੂ ਤੋਂ ਗਿਆਨ ਨਹੀਂ ਲੈਂਦਾ, ਸਮਝ ਨਹੀਂ ਲੈਂਦਾ, ਸੂਝ ਨਹੀਂ ਲੈਂਦਾ, ਉਹਦਾ ਇਸ ਹਉਮੈ ਤੋਂ ਬਚਾਅ ਹੋਣਾ ਬੜਾ ਮੁਸ਼ਕਲ ਹੈ। ਤੇ ਕਬੀਰ ਸਾਹਿਬ ਕਹਿੰਦੇ ਵੀ ਮੈਨੂੰ ਮੇਰੇ ਸਤਿਗੁਰੂ ਨੇ ਇਸ ਹਉਮੈ ਤੋਂ ਬਚਾ ਲਿਆ। ਸਗੋਂ ਜਿਹੜੀ ਇਹ ਹਉਮੈ ਸੀ ਨਾ, ਇਹਨੂੰ ਮੇਰੇ ਗੁਰਦੇਵ ਪਾਤਸ਼ਾਹ ਨੇ ਨਿਮਰਤਾ ਦੇ ਵਿੱਚ ਤਬਦੀਲ ਕਰ ਦਿੱਤਾ ਤੇ ਉਸੇ ਨਿਮਰਤਾ ਦੇ ਨਾਲ ਮੈਂ ਗੁਰੂ ਕੋਲੋਂ ਗਿਆਨ ਲਿਆ, ਸਮਝ ਲਈ, ਸੂਝ ਲਈ ਤੇ ਮੇਰਾ ਹਉਮੈ ਤੋਂ, ਝੂਠ ਤੋਂ, ਔਗਣਾਂ ਤੋਂ ਬਚਾਅ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।